ਗਰਮੀ ਬੜੀ ਆ, ਭੁੱਖ ਵੀ ਲੱਗੀ ਆ। ਇੱਥੋਂ ਪੁੱਛਦੇ ਆ, ਪੀਜ਼ਾ ਪੂਜ਼ਾ ਖਾਣਾ। हाँ जी भैया, क्या खाने में क्या है?
क्या खाओगे सर?
पिज़्ज़ा है, burger?
Pizza, burger, sandwich, momos.
अच्छा, एक पिज़्ज़ा कर दो।
एक पिज़्ज़ा के 10 मिनट वेट करो सर।
ਆਹ ਬੰਦਾ ਸਿੱਧਰਾ ਹੀ ਲੱਗਦਾ ਮੈਨੂੰ। ਮਾੜਾ ਜਿਹਾ ਨਕਲੀ 500 ਦਾ ਨੋਟ ਪਿਆ ਨਾ, ਇਹਨੂੰ ਚਲਾਉਣਾ ਅੱਜ। ਯਾਰ ਹੋਇਆ ਨਹੀਂ, ਕਿੰਨਾ ਕੁ ਟਾਈਮ ਲੱਗਣਾ?
बस 5 मिनट हो गए जी, बस हो गए, हो गए।
ਬੱਲਾ ਦੇ ਜਲਦੀ ਯਾਰ, ਬਹੁਤ ਟਾਈਮ ਹੋ ਗਿਆ। ਚੱਲ ਯਾਰ, ਚੱਲ 500।
यार छुट्टे नहीं हैगा।
ਹੈ ਨਹੀਂ ਖੁੱਲੇ?
नहीं हैगा जी।
ਚੱਲ ਰੱਖ ਲੈ ਯਾਰ ਤੂੰ, ਬਾਕੀ ਕੋਈ ਗੱਲ ਨਹੀਂ। ਠੀਕ ਹੈ।
सरदार जी का दिल बहुत बड़े है।
ਠੀਕ ਹੈ, ਠੀਕ ਹੈ।
अरे खुले दो।
ਖੁੱਲੇ ਖੁੱਲੇ ਦੇ ਦਿੰਦੇ ਆ ਤੈਨੂੰ।
एक सरदार जी आए थे, एक पिज़्ज़ा ले गए।
अच्छा।
500 पूरे दे के चले गए।
500?
पूरा रख ला।
बकाया लेके नहीं गया है?
बकाया लेके नहीं, सरदार जी का बहुत बड़ा दिल थे।
बड़ा दिल था।
हाँ जी, हाँ जी।
ਸਰਦਾਰਾਂ ਦੇ ਦਿਲ ਵੱਡੇ ਹੀ ਹੁੰਦੇ ਆ।
Thank you जी।
ਆ ਲੈ ਗਿਣ।
एक, दो, तीन, चार, पाँच। Thank you जी।
हाँ जी।
वो मेरे पास भी आया था।
अच्छा।
वो बोल रहा था मेरे को वो आप खुला पैसा दे दो, लेकिन वो नोट तो नकली था।
नोट नकली था, मैंने भी देखा, नोट नकली था।
क्यों ले लिए फिर?
आपने एक बात सुना उसका?
क्या?
उसने बोला ना, एक सरदार जी आए, एक पिज़्ज़ा लिया 100 रुपए का और बाकी सारे पैसे दे के चला गया।
जी।
उसका सरदार जी पे कितना भरोसा है, सरदार बंदे पे। अगर मैं उसको ना देता, उसको बोल देता कि नकली है, तो उसका विश्वास टूट जाता सरदार लोगों से।
वो तो है जी।
है कि नहीं?
जी।
तो कोई बात नहीं, पता नहीं कैसे
लेकिन ऐसा करना नहीं चाहिए ना।
ये तो जिसने भी किया गलत किया है, नोट नकली देके, मगर उसका भरोसा नहीं उठना चाहिए सरदार जी से, सरदार बंदों से।
जी सर। जी, जी।
है कि नहीं?
जी सर।
चलो कोई बात नहीं, वो भगवान है ना, वो सब कुछ देखता है।
ठीक।
ਹਾਂਜੀ।
ਹੋਰ ਬਈ ਮਨਿੰਦਰ?
ਹਾਂਜੀ, ਹਾਂਜੀ।
ਕਿੱਦਾਂ?
ਬਹੁਤ ਵਧੀਆ।
ਠੀਕ ਠਾਕ?
ਵਧੀਆ ਵੀਰੇ, ਵਧੀਆ।
ਹੋਰ ਕਿੱਧਰੋਂ ਆਇਆ?
ਮੈਂ ਬਾਜ਼ਾਰ ਗਿਆ ਸੀ।
ਓਕੇ।
ਅੱਜ ਬੜਾ ਮਜ਼ਾ ਆਇਆ, ਪਤਾ ਕੀ ਹੋਇਆ?
ਕੀ ਹੋਇਆ?
ਮੈਂ ਆਪਣੀ ਰੋਡ ਤੋਂ ਲੰਘਿਆ ਉੱਧਰੋਂ, ਪੀਜ਼ੇ ਵਾਲਾ ਨਹੀਂ ਖੜਦਾ ਜਿਹੜਾ ਆਪਣੇ ਉੱਥੇ ਪੈਲਸ ਕੋਲੇ?
ਆਪਣੇ ਰੋਡ ਤੇ?
ਹਾਂ।
ਹਾਂ।
ਤੇ ਨੋਟ ਸੀਗਾ ਮੇਰੇ ਕੋਲ ਨਕਲੀ, ਨੋਟ ਚਲਾਤਾ ਮੈਂ ਉਹਨੂੰ।
ਅੱਛਾ।
ਮੈਂ ਕਿਹਾ ਪੀਜ਼ਾ ਲਾਈਂ, ਉਹਨੇ ਲਾਤਾ, 200 ਦਾ ਪੀਜ਼ਾ ਸੀਗਾ, 500 ਦਿੱਤਾ ਨੋਟ ਉਹਨੂੰ, ਕੁਛ ਨਹੀਂ ਪਤਾ ਲੱਗਿਆ ਉਹਨੂੰ। ਮੈਂ ਬਾਕੀ ਵੀ ਕਿਹਾ, ਮੈਂ ਕਿਹਾ ਰੱਖ ਲੈ, ਚੱਲ ਐਸ਼ ਕਰ।
ਚਲੋ, ਤਾਂ ਬੜਾ ਪੁੰਨ ਦਾ ਕੰਮ ਕਰਕੇ ਆਇਆ।
ਪੀਜ਼ਾ ਨਜ਼ਾਰੇਦਾਰ ਬਣਿਆ ਸੀ ਪੂਰਾ।
ਕੀ ਹੋ ਗਿਆ?
ਆਹੀ ਨੋਟ ਤਾਂ ਨਹੀਂ ਸੀ ਕਿਤੇ?
ਹਾਂਜੀ ਵੀਰੇ, ਆਹ ਨੋਟ ਸੀ। ਆਹ ਤੁਹਾਡੇ ਕੋਲ ਕਿੱਥੋਂ ਆ ਗਿਆ?
ਇਹ ਘੁੰਮ ਫਿਰ ਕੇ ਚੀਜ਼ਾਂ ਆ ਹੀ ਜਾਂਦੀਆਂ ਹੁੰਦੀਆਂ ਕੋਲੇ।
ਤੁਹਾਡੇ ਕੋਲ ਕਿੱਦਾਂ ਆ ਗਿਆ? ਮੈਨੂੰ ਸਮਝ ਨਹੀਂ ਆਈ।
ਛੋਟੇ ਵੀਰ, ਜਿਹੜਾ ਤੂੰ ਕਿਸੇ ਗਰੀਬ ਨੂੰ ਦੇ ਕੇ ਆਇਆ ਨਾ, ਪਤਾ ਨਹੀਂ ਉਹਨੇ 2-2, 4-4, 5-5 ਰੁਪਏ ਇਕੱਠੇ ਕਰਕੇ ਕਿਵੇਂ ਕੰਮ ਸ਼ੁਰੂ ਕੀਤਾ।
ਹੂੰ ਹੂੰ। ਹੂੰ।
ਤੇ ਦੂਜੀ ਗੱਲ, ਉਹ ਨਾ ਮੇਰੇ ਕੋਲੇ ਆਇਆ ਸੀ ਪੈਸੇ ਖੁੱਲ੍ਹੇ ਕਰਾਉਣ।
ਅੱਛਾ।
ਤੇ ਮੈਨੂੰ ਕਹਿੰਦਾ ਜੀ ਇੱਕ ਸਰਦਾਰ ਜੀ ਆਏ ਤੇ ਪੀਜ਼ਾ ਲਿਆ ਉਹਨਾਂ ਨੇ ਤੇ 500 ਰੁਪਏ ਦਿੱਤੇ। ਜਦੋਂ ਮੈਂ ਕਿਹਾ ਵੀ ਟੁੱਟੇ ਹੈ ਨਹੀਂ।
ਅੱਛਾ।
ਮੈਨੂੰ ਕਹਿੰਦਾ ਵੀ ਭਾਜੀ ਆਹ ਪਰਚੀਆਂ ਦੇ ਦਿਓ 500 ਦੀਆਂ। ਤੇ ਉਹਨੇ ਨਾਲੇ ਮੈਨੂੰ ਹੁੱਬ ਕੇ ਦੱਸਿਆ ਵੀ ਇੱਕ ਸਰਦਾਰ ਜੀ ਆਏ ਸੀ, ਇੱਕ ਪੀਜ਼ਾ ਲਿਆ ਉਹਨਾਂ ਨੇ ਤੇ ਮੇਰੇ ਕੋਲੇ ਖੁੱਲ੍ਹੇ ਹੈ ਨਹੀਂ ਸੀ ਤੇ ਮੈਨੂੰ ਕਹਿੰਦੇ ਵੀ ਸਾਰੇ ਦੇ ਸਾਰੇ ਹੀ ਰੱਖ ਲਾ। ਉਸ ਬੰਦੇ ਦਾ ਕਿੱਡਾ ਵਿਸ਼ਵਾਸ ਹੈ ਸਰਦਾਰ ਬੰਦੇ ਤੇ, ਠੀਕ ਹੈ। ਉਹਨੂੰ ਮੈਂ ਪਰਚੀਆਂ ਦੇ ਦਿੱਤੀਆਂ ਇਹ ਜਾਣਦੇ ਹੋਏ ਕਿ ਨੋਟ ਨਕਲੀ ਹੈ। ਉਹ ਕਿਉਂ ਦਿੱਤੀਆਂ? ਇਸੇ ਕਰਕੇ ਕਿ ਸਰਦਾਰਾਂ ਤੋਂ ਉਹਦਾ ਵਿਸ਼ਵਾਸ ਨਾ ਉੱਠੇ। ਤੇ ਤੁਸੀਂ ਵੀ ਸਰਦਾਰ ਹੋ, ਆਪਣੇ ਕਿਰਦਾਰ ਤੋਂ ਨਹੀਂ ਡਿੱਗੀਦਾ ਹੁੰਦਾ ਕਦੇ ਵੀ। ਜੇ ਤੁਸੀਂ ਇੱਦਾਂ ਕਰੋਗੇ ਤੇ ਆਉਣ ਵਾਲੇ ਆਪਾਂ ਬੱਚਿਆਂ ਨੂੰ ਆਪਾਂ ਕੀ ਸਿਖਾਵਾਂਗੇ ਆਪਣੇ ਬੱਚਿਆਂ ਨੂੰ? ਚਲੋ ਅੱਜ ਇਹ ਗਲਤੀ ਕਰ ਲਈ, ਅੱਗੇ ਤੋਂ ਇੱਦਾਂ ਦੀ ਗਲਤੀ ਨਹੀਂ ਕਰਨੀ ਕਦੇ ਵੀ ਛੋਟੇ ਵੀਰ।
ਹੂੰ। ਨਹੀਂ ਹੁੰਦੀ।
ਠੀਕ ਹੈ।